ਘਰ ਘਰ ਦਰ ਦਰ ਜਾ ਕੇ, ਜੰਗਲਾਂ ਬੇਲਿਆਂ ਜਾ ਕੇ ਸੰਗਤਾਂ ਨੂੰ ਤਾਰੇ। ਇਹ ਸਤਿਗੁਰੂ ਨਾਨਕ ਪਾਤਸ਼ਾਹ ਜੀ ਦੀ ਵਡਿਆਈ ਹੈ। ਸੋ ਸਤਿਗੁਰੂ ਪਾਤਸ਼ਾਹ ਦਾ ਆਪਾਂ ਪਾਵਨ ਇਤਿਹਾਸ ਸਰਵਣ ਕਰ ਰਹੇ ਸੀ। ਉਹਨਾਂ ਰਾਖਸ਼ਾਂ ਦਾ ਉਧਾਰ ਕਰਕੇ ਫਿਰ ਕਈ ਦਿਨ ਫੇਰ ਤੁਰਦੇ ਰਹੇ ਮਹਾਰਾਜ। ਅਖੀਰ ਨੂੰ ਇੱਕ ਨਗਰ ਆਇਆ, ਬਹੁਤ ਸੁੰਦਰ ਸੁਨਹਿਰੀ ਮਕਾਨਾਂ ਵਾਲਾ, ਜਿਹਦੀ ਬਹੁਤ ਸੋਹਣੀ ਦਿੱਖ ਹੈ, ਬਹੁਤ ਸੁੰਦਰਤਾ ਚਾਰੇ ਪਾਸੇ ਫੈਲੀ ਹੋਈ ਹੈ। ਗੁਰੂ ਨਾਨਕ ਪਾਤਸ਼ਾਹ ਨੇ ਲੈ ਵੀ ਮਰਦਾਨਿਆ ਆ ਗਿਆ ਨਗਰ, ਕਦੋਂ ਦਾ ਕਹਿੰਦੇ ਸੀ ਨਗਰ ਕਦੋਂ ਆਊਗਾ, ਆ ਗਿਆ, ਜਾ ਹੁਣ ਖਾਇਆ ਜੋ ਖਾਣਾ। ਕਹਿੰਦਾ ਮਹਾਰਾਜ ਇੱਥੇ ਮੇਰੇ ਰਿਸ਼ਤੇਦਾਰ ਬੈਠੇ ਨੇ, ਕੌਣ ਦਊਗਾ ਇੱਦਾਂ ਬਿਨਾਂ ਪਛਾਣ ਤੋਂ, ਕੌਣ ਖਿਲਾਊਗਾ ਮਹਾਰਾਜ, ਕਿਸੇ ਨੇ ਨਹੀਂ ਖਿਲਾਉਣਾ। ਮੈਨੂੰ ਲੱਗਦਾ ਮੈਨੂੰ ਕੁੱਟ ਪਵਾਉਣ ਨੂੰ ਫਿਰਦੇ ਹੁਣ ਤੁਸੀਂ। ਕੱਲ੍ਹ ਸੁਣੇ ਸੀ ਨਾ ਬਚਨ ਆਪਾਂ ਨੇ, ਮਹਾਰਾਜ ਮੈਨੂੰ ਮਰਾਉਣ ਨੂੰ ਫਿਰਦੇ ਹੋ, ਬੰਨ੍ਹ ਲੈਣਗੇ, ਕੁੱਟਣਗੇ, ਨਹੀਂ ਜੇਲ੍ਹ 'ਚ ਦੇ ਦੇਣਗੇ ਵੀ ਕਿੱਧਰੋਂ ਆ ਗਿਆ ਇਹ ਓਪਰਾ ਬੰਦਾ। ਮਹਾਰਾਜ ਕਿਰਪਾ ਕਰੋ, ਰਹਿਣ ਦਿਓ, ਮੈਂ ਰੋਟੀ ਹੀ ਨਹੀਂ ਖਾਂਦਾ, ਮੈਨੂੰ ਮਰਵਾਓ ਨਾ। ਫਿਰ ਗੁਰੂ ਨਾਨਕ ਪਾਤਸ਼ਾਹ ਨੇ ਗੁਰਮੁਖੋ ਕਿੰਨੇ ਸੋਹਣੇ ਵਚਨ ਆਖੇ ਸੀ, ਮਰਦਾਨਿਆ ਤੈਨੂੰ ਮਰਨ ਨਹੀਂ ਦਿੰਦੇ, ਤੈਨੂੰ ਭੁੱਖ ਨਾਲ ਹੀ ਮਰਨ ਦਿੰਦੇ, ਜੇ ਹਾਂ ਉੱਦਾਂ ਸਭ ਨੇ ਮਰਨਾ, ਉਹ ਤਾਂ ਸਭ ਨੇ ਇੱਕ ਦਿਨ ਜਾਣਾ। ਜਦ ਬੇਨਤੀਆਂ ਕੀਤੀਆਂ, ਮਹਾਰਾਜ ਕਿਰਪਾ ਕਰੋ ਮੈਨੂੰ ਕੋਈ ਸੌਖਾ ਕੰਮ ਬਖਸ਼ੋ, ਐਸਾ ਨਾ ਹੋਵੇ ਤੇ ਕੁੱਟ ਪਵੇ ਕਿਤੇ। ਫਿਰ ਹੁਣ ਅਗਲੇ ਬਚਨ ਗੁਰੂ ਨਾਨਕ ਪਾਤਸ਼ਾਹ ਤੋਂ ਸਰਵਣ ਕਰੀਏ। ਗੁਰੂ ਨਾਨਕ ਪਾਤਸ਼ਾਹ ਨੇ ਵੀ ਕਿਵੇਂ ਉਹਦਾ ਡਰ ਦੂਰ ਕੀਤਾ, ਕਿਵੇਂ ਉਹਨੂੰ ਦਿਲਾਸਾ ਦਿੱਤਾ, ਕਿਵੇਂ ਯਕੀਨ ਦਿਵਾਇਆ ਵੀ ਨਗਰ ਬਹੁਤ ਵਧੀਆ, ਭਲਾ ਨਗਰ ਹੈ। ਅੱਗੇ ਪਾਤਸ਼ਾਹ ਕਹਿ ਰਹੇ ਨੇ, ਗਹਿ ਜੋ ਤੁਝ ਕੋ ਨਗਰ ਮਝਾਰਾ। ਗਹਿ ਨਾਮ ਹੈ ਪਕੜ ਲੈਣ ਦਾ, ਮਝਾਰ ਕਹੀਏ ਵਿੱਚ, ਜੇ ਤੈਨੂੰ ਕੋਈ ਨਗਰ ਵਿੱਚ ਫੜੂਗਾ, ਇਹ ਪਿੰਡ 'ਚ ਗਏ ਨੂੰ ਜੇ ਤੈਨੂੰ ਕਿਸੇ ਨੇ ਫੜਿਆ ਤਾਂ ਤੈਂ ਕੀ ਕਰਨਾ? ਤਹਾਂ ਨਾਮ ਕਹਿ ਦਿਓ ਹਮਾਰਾ। ਮਹਾਰਾਜ ਕਹਿੰਦੇ ਮਰਦਾਨਿਆ ਉੱਥੇ ਸਾਡਾ ਨਾਂ ਲੈ ਦੀ, ਅਜਖੇ ਆਖੋ ਸਤਿ, ਸਾਡਾ ਨਾਂ ਲੈ ਦੀ ਭਾਈ। ਇੱਥੇ ਵੀ ਆਪਾਂ ਕਹਿੰਦੇ ਲੋੜ ਪਈ ਤਾਂ ਮੇਰਾ ਨਾਂ ਲੈ ਦੀ ਬਈ, ਮੇਰੇ ਨਾਲ ਫੋਨ 'ਤੇ ਗੱਲ ਕਰਾ ਦੀ, ਮੈਂ ਆਪੇ ਕਹਿ ਦੂੰਗਾ। ਇੱਥੇ ਤਾਂ ਸਾਡਾ ਦਾਇਰਾ ਬਹੁਤ ਛੋਟਾ, ਕਿਸੇ ਦਾ ਗੁਰਮੁਖੋ ਆਪਣੇ ਬਲਾਕ ਤੱਕ ਹੀ, ਕਿਸੇ ਦਾ ਪਿੰਡ 'ਚ ਹੀ ਹੁੰਦਾ, ਕਿਸੇ ਦਾ ਬਲਾਕ ਤੱਕ, ਕਿਸੇ ਦਾ ਜ਼ਿਲ੍ਹੇ ਤੱਕ ਤੇ ਕਿਸੇ ਦਾ ਸੂਬੇ ਤੱਕ, ਕਿਸੇ ਦਾ ਚਲੋ ਹਿੰਦੁਸਤਾਨ ਦੇ ਦੇਸ਼ ਤੱਕ ਵੀ ਹੋ ਸਕਦਾ। ਪਰ ਪੂਰਿਆਂ ਖੰਡਾਂ ਬ੍ਰਹਮੰਡਾਂ 'ਚ ਗੁਰਮੁਖੋ ਉੱਥੇ ਤਾਂ ਨਾਮ ਕੇਵਲ ਗੁਰੂ ਨਾਨਕ ਦਾ ਹੀ ਚੱਲਦਾ ਹੈ। ਅਜਖੇ ਆਖੋ ਸਤਿ। ਦੁਨੀਆ 'ਤੇ ਕਿਹਦਾ ਚੱਲਣਾ ਭਾਈ, ਨਹੀਂ ਚੱਲ ਸਕਦਾ, ਇਹ ਤਾਂ ਬਾਬੇ ਨਾਨਕ ਦਾ ਹੀ।
ਜਿੱਥੇ ਵੀ ਜਾਂਦੇ ਸੀ ਉੱਥੇ ਹੀ ਸਤਿਕਾਰ ਕਰਦੀ ਦੁਨੀਆ ਖੜ੍ਹੀ ਹੋ ਜਾਂਦੀ ਸੀ, ਰਾਖਸ਼ਾਂ ਤੱਕ ਨੇ ਸਤਿਕਾਰ ਕੀਤਾ। ਪਰ ਗੁਰਮੁਖੋ ਫਿਰ ਗੁਰੂ ਨਾਨਕ ਦੀ ਨਿਮਰਤਾ ਵੇਖਿਓ। ਇੱਕ ਦਿਨ ਗੁਰੂ ਨਾਨਕ ਪਾਤਸ਼ਾਹ ਤੇ ਸਵਾਲ ਕੀਤਾ, ਕਹਿੰਦੇ ਮਹਾਰਾਜ ਦੁਨੀਆ 'ਚ ਬਹੁਤ ਕਿਸਮ ਦੇ ਲੋਕ ਵਸਦੇ ਨੇ, ਤੁਹਾਨੂੰ ਕਿਹੜੇ ਕਿਸਮ ਦੇ ਲੋਕਾਂ ਨਾਲ ਪਿਆਰ ਹੈ? ਬੜਾ ਅਹਿਮ ਸਵਾਲ ਸੀ, ਕਿਉਂਕਿ ਜਿੰਨੇ ਪੈਗੰਬਰ ਅਵਤਾਰ ਆਏ ਨੇ ਸਤਿਕਾਰਯੋਗ ਨੇ, ਪਰ ਉਹਨਾਂ ਨੇ ਆਪਣੇ ਆਪਣੇ ਧਰਮ ਦੇ ਲੋਕਾਂ ਨਾਲ ਪਿਆਰ ਕੀਤਾ। ਉਹਨਾਂ ਨੂੰ ਉਹਨਾਂ ਦੇ ਧਰਮ ਦੇ ਲੋਕਾਂ ਨੇ ਮੰਨਿਆ ਵੀ ਸਾਡਾ ਗੁਰੂ ਹੈ, ਦੂਜੇ ਧਰਮ ਨੇ ਨਹੀਂ ਮੰਨਿਆ। ਇਹ ਅਹਿਮ ਸਵਾਲ ਸੀ, ਮਹਾਰਾਜ ਤੁਹਾਨੂੰ ਕਿਹੜੇ ਧਰਮ ਦੇ ਲੋਕਾਂ ਨਾਲ, ਕਿਹੜੇ ਮੁਲਕ ਦੇ ਲੋਕਾਂ ਨਾਲ ਪਿਆਰ ਹੈ? ਇਹ ਗੁਰਬਾਣੀ 'ਚ ਲਿਖਿਆ ਹੋਇਆ ਸ਼ਬਦ ਹੈ। ਤੇ ਦੂਜਾ ਸਵਾਲ ਸੀ, ਮਹਾਰਾਜ ਜਿਹੜਾ ਪਰਮੇਸ਼ਰ ਦਾ ਨਾਮ ਜਪਦੀ ਹੈ ਦੁਨੀਆ, ਕੋਈ ਰਾਮ ਕਹਿੰਦਾ, ਕੋਈ ਅੱਲਾ ਕਹਿੰਦਾ, ਕੋਈ ਕੁਝ ਹੋਰ ਕਹਿੰਦਾ, ਤੁਹਾਨੂੰ ਉਹਨਾਂ ਨਾਮਾਂ ਚੋਂ ਕਿਹੜੇ ਨਾਮ ਨਾਲ ਪਿਆਰ? ਅੱਲਾ ਨਾਲ ਪਿਆਰ ਕਰਦੇ ਹੋ, ਰਾਮ ਨਾਲ ਪਿਆਰ ਕਰਦੇ ਹੋ, ਕਿਹੜੇ ਨਾਮ ਨੂੰ ਪਿਆਰ ਕਰਦੇ ਹੋ? ਜਿਵੇਂ ਆਪ ਸਿੱਖ ਧਰਮ ਭਾਈ ਵਾਹਿਗੁਰੂ ਵਾਹਿਗੁਰੂ ਜਪਦੇ ਹਾਂ ਆਪਾਂ, ਸਾਡੇ ਹਿੰਦੂ ਵੀ ਰਾਮ ਰਾਮ ਜਪਦੇ ਨੇ, ਮੁਸਲਮਾਨ ਅੱਲਾ ਅੱਲਾ ਕਹਿੰਦੇ ਨੇ। ਆਪਣੇ ਆਪਣੇ ਧਰਮ ਦੇ ਮੁਤਾਬਕ ਆਪਾਂ ਨਾਮ ਜਪਦੇ ਹਾਂ। ਹੈ ਇੱਕ ਦੇ ਨਾਮ ਹੈ, ਪਰਮੇਸ਼ਰ ਦੇ ਨਾਮ ਨੇ ਸਾਰੇ। ਮਹਾਰਾਜ ਤੁਹਾਨੂੰ ਕਿਹੜੇ ਨਾਮ ਨਾਲ ਪਿਆਰ ਹੈ, ਕਿਹੜੇ ਕਿਸਮ ਦੇ ਲੋਕਾਂ ਨਾਲ ਪਿਆਰ ਹੈ? ਦੋ ਸਵਾਲ ਕਰਤੇ ਮਹਾਰਾਜ ਤੇ, ਉਹਨਾਂ ਦੋਨਾਂ ਦੇ ਜਵਾਬ ਜਿਹੜਾ ਦਿੱਤਾ ਹੈ ਨਾ ਗੁਰਮੁਖੋ ਹੈਰਾਨ ਕਰ ਦੇਣ ਵਾਲਾ ਹੈ। ਮਹਾਰਾਜ ਕਹਿੰਦੇ, ਸਿਰ ਨਾਨਕ ਲੋਕਾਂ ਪਾਵ ਹੈ, ਨਾਨਕ ਦਾ ਸਿਰ ਲੋਕਾਂ ਦੇ ਪੈਰ। ਸੁਣਿਓ, ਕੋਈ ਅਵਤਾਰ ਇਹ ਗੱਲ ਕਹਿ ਨਹੀਂ ਸਕਿਆ। ਕਹਿੰਦੇ ਭਾਈ ਇੱਕ ਕਿਸਮ ਦੇ ਲੋਕਾਂ ਦੀ ਗੱਲ ਕਰਦੇ ਹੋ, ਇੱਕ ਧਰਮ ਦੇ ਲੋਕਾਂ ਦੀ ਗੱਲ ਕਰਦੇ ਹੋ, ਇੱਕ ਮੁਲਕ ਦੇ ਲੋਕਾਂ ਦੀ ਗੱਲ ਕਰਦੇ ਹੋ। ਜਿੰਨੇ ਦੁਨੀਆ ਤੇ ਪਰਮੇਸ਼ਰ ਨੇ ਜੀਵ ਪੈਦਾ ਕੀਤੇ ਨੇ, ਜਿੰਨੇ ਲੋਕ ਬੰਦੇ ਮਨੁੱਖ ਇਸਤਰੀਆਂ ਪੈਦਾ ਕੀਤੀਆਂ ਨੇ, ਉਹ ਸਾਰੇ ਮੈਨੂੰ ਇੰਨੇ ਕੁ ਪਿਆਰੇ ਨੇ। ਇਹ ਨਹੀਂ ਕਿਹਾ ਵੀ ਕਿਹੜੇ ਧਰਮ ਵਾਲੇ, ਉਹ ਸਾਰੇ ਦੇ ਸਾਰੇ ਇੰਨੇ ਕੁ ਪਿਆਰੇ ਨੇ, ਮੇਰਾ ਮਨ ਕਰਦਾ ਸਾਰਿਆਂ ਦੇ ਚਰਨਾਂ ਤੇ ਮੈਂ ਆਪਣਾ ਸਿਰ ਧਰ ਦਿਆਂ। ਅਜਖੇ ਆਖੋ ਸਤਨਾਮ। ਕਹਿ ਸਕਦਾ ਕੋਈ ਐਡੀ ਵੱਡੀ ਗੱਲ? ਉਹ ਇੰਨੇ ਕੁ ਸੋਹਣੇ ਲੱਗਦੇ ਨੇ ਮੈਨੂੰ, ਮੇਰਾ ਮਨ ਕਰਦਾ ਉਹਨਾਂ ਦੇ ਪੈਰਾਂ ਤੇ ਮੱਥਾ ਟੇਕਾਂ। ਇਹ ਗੁਰੂ ਨਾਨਕ ਦੇ ਬਚਨ ਨੇ, ਸਿਰ ਨਾਨਕ ਲੋਕਾਂ ਪਾਂਵ ਹੈ, ਪਾਂਵ ਨਾ ਪੈਰ ਚਰਨ।
ਹੁਣ ਦੂਜੇ ਸਵਾਲ ਦਾ ਜਵਾਬ ਦਿੱਤਾ, ਤੁਹਾਨੂੰ ਕਿਹੜੇ ਨਾਂ ਨਾਲ ਪਿਆਰ ਹੈ, ਰੱਬ ਦਾ ਕਿਹੜਾ ਨਾਂ ਚੰਗਾ ਲੱਗਦਾ? ਉਹਦਾ ਜਵਾਬ ਜਿਹੜਾ ਦਿੱਤਾ ਉਹ ਵੀ ਕਮਾਲ ਕਰ ਦਿੱਤੀ। ਮਹਾਰਾਜ ਕਹਿੰਦੇ, ਹਉ ਬਲਿਹਾਰੈ ਜਾਉ ਜੇਤੇ ਤੇਰੇ ਨਾਮ ਹੈ। ਜਿੰਨੇ ਵੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਂ ਦੁਨੀਆ ਤੇ ਲਏ ਜਾਂਦੇ ਨੇ, ਉਹ ਮੈਨੂੰ ਸਾਰੇ ਹੀ ਚੰਗੇ ਲੱਗਦੇ ਨੇ। ਗੱਜ ਕੇ ਆਖੋ ਸਤਨਾਮ। ਮੈਂ ਉਹਨਾਂ ਸਾਰਿਆਂ ਤੋਂ ਕੁਰਬਾਨ ਜਾਨਾ, ਬਲਿਹਾਰ ਜਾਨਾ। ਉਹਨੂੰ ਕੋਈ ਕਿਵੇਂ ਯਾਦ ਕਰਦਾ, ਪਰ ਯਾਦ ਤਾਂ ਕਰਦਾ ਹੈ ਨਾ। ਉਹਨੂੰ ਜਿਹੜਾ ਵੀ ਯਾਦ ਕਰਦਾ, ਕਿਸੇ ਨਾਂ ਨਾਲ ਯਾਦ ਕਰਦਾ, ਮੈਨੂੰ ਉਹੀ ਸੋਹਣਾ ਲੱਗਦਾ। ਇਹਦਾ ਅਰਥ ਇਹ ਲੈਣਾ, ਜਿਹੜਾ ਵੀ ਪਰਮੇਸ਼ਰ ਨੂੰ ਯਾਦ ਕਰਦਾ ਉਹ ਰੱਬ ਨੂੰ, ਗੁਰੂ ਨੂੰ, ਗੁਰੂ ਨਾਨਕ ਨੂੰ ਭਾਉਂਦਾ ਹੈ। ਅੱਲਾ ਕਹਿ ਲਵੇ, ਰਾਮ ਕਹਿ ਲਵੇ, ਵਾਹਿਗੁਰੂ ਕਹਿ ਲਵੇ, ਕਿੰਨੇ ਕਿੰਨੇ ਹੀ ਨਾਂ ਨੇ, ਉਹ ਸਾਰੇ ਪਿਆਰੇ ਨੇ। ਮਹਾਰਾਜ ਕਹਿੰਦੇ ਮੈਂ ਕੁਰਬਾਨ ਜਾਨਾ ਨਾਮ ਜਪਣ ਵਾਲਿਆਂ ਤੋਂ। ਐਡੀ ਵੱਡੀ ਗੱਲ ਕਹੀ। ਹੁਣ ਦੇਖ ਲਓ ਗੁਰੂ ਨਾਨਕ ਦਾ ਨਾਮ, ਉੱਥੇ ਨਾ ਕਦੇ ਗਏ ਉਸ ਸ਼ਹਿਰ 'ਚ, ਨਾ ਪਹਿਲਾਂ ਕਿਸੇ ਨੂੰ ਮਿਲੇ, ਅਜੇ ਸ਼ਹਿਰ ਦੇ ਅੰਦਰ ਵੀ ਨਹੀਂ ਪਹੁੰਚੇ, ਬੈਠੇ ਜੰਗਲ 'ਚ ਹੀ ਨੇ ਬਾਹਰ। ਮਹਾਰਾਜ ਮਰਦਾਨੇ ਨੂੰ ਕਹਿੰਦੇ, ਮਰਦਾਨਿਆ ਜੇ ਤੈਨੂੰ ਕਿਸੇ ਨੇ ਫੜ ਲਿਆ ਸਾਡਾ ਨਾਂ ਲੈ ਦੀਂ। ਐਂ ਚੱਲਦਾ ਸੀ ਗੁਰੂ ਨਾਨਕ ਦਾ ਨਾਂ ਘਰ ਘਰ। ਸਾਰੀ ਦੁਨੀਆ ਕਹਿੰਦੀ ਮੇਰਾ ਮੇਰਾ, ਹਿੰਦੂ ਕਹਿੰਦੇ ਇਹ ਗੁਰੂ ਹੀ ਸਾਡਾ, ਉਹ ਮੁਸਲਮਾਨ ਕਹਿੰਦੇ ਨਹੀਂ ਉਹ ਨਹੀਂ ਹਟ ਜਾਓ ਪਿੱਛੇ, ਇਹ ਤਾਂ ਪੀਰ ਹੀ ਸਾਡਾ। ਗੱਜ ਕੇ ਆਖੋ ਸਤ। ਸਾਰੇ ਕਹਿਣ ਸਾਡਾ ਸਾਡਾ। ਉਹ ਕਿਉਂ ਕਹਿੰਦੇ ਸੀ ਸਾਡਾ? ਇਹਦਾ ਸਵਾਲ ਦਾ ਨਿਤਾਰਾ ਕਰ ਲਓ। ਗੁਰੂ ਨਾਨਕ ਨੂੰ ਦੁਨੀਆ ਕਿਉਂ ਕਹਿੰਦੀ ਸੀ ਸਾਡਾ? ਕਿਉਂਕਿ ਗੁਰੂ ਨਾਨਕ ਰੱਬ ਸੀ, ਗੁਰੂ ਨਾਨਕ ਭਗਵਾਨ ਸੀ, ਗੁਰੂ ਨਾਨਕ ਅੱਲਾ ਸੀ, ਪਰਮੇਸ਼ਰ ਸੀ। ਇਹਦਾ ਜਵਾਬ ਆਸਾ ਦੀ ਵਾਰ ਦੇ 19ਵੀਂ ਪੌੜੀ ਦੇ ਸ਼ਲੋਕ 'ਚ ਦਿੱਤਾ ਹੈ ਮਹਾਰਾਜ, 19ਵੇਂ ਸ਼ਲੋਕ ਦੀ ਪੌੜੀ 'ਚ। ਉੱਥੇ ਕਿੰਨਾ ਸੋਹਣਾ ਸ਼ਬਦ ਆਖਿਆ, ਸੁਣਦੇ ਹੋ ਰੋਜ਼ ਆਪ ਜੀ। ਮਹਾਰਾਜ ਕਹਿੰਦੇ, ਸਭ ਕੋ ਆਖੈ ਆਪਣਾ, ਜਿਸ ਨਾਹੀ ਸੋ ਚੁਣ ਕੱਢੀਐ। ਮਹਾਰਾਜ ਕਹਿੰਦੇ ਸਾਰੀ ਦੁਨੀਆ ਕਹਿੰਦੇ ਰੱਬ ਮੇਰਾ, ਰੱਬ ਮੇਰਾ। ਕਦੇ ਕਿਸੇ ਦੇ ਮੂੰਹੋਂ ਸੁਣਿਆ ਵੀ ਰੱਬ ਮੇਰਾ ਹੈ ਨਹੀਂ? ਸਭ ਕਹਿਣਗੇ ਅਮੀਰ ਗਰੀਬ ਦੁਖੀ ਸੁਖੀ, ਰੱਬ ਮੇਰਾ, ਰੱਬ ਮੇਰਾ ਕਹਿਣਗੇ ਨਾ। ਕਹਿੰਦੇ ਐਸਾ ਉਹ ਮੋਹਣੀ ਰੂਪ ਹੈ ਵਾਹਿਗੁਰੂ, ਸਾਰੇ ਕਹਿੰਦੇ ਨੇ ਰੱਬ ਮੇਰਾ, ਰੱਬ ਮੇਰਾ। ਸਭ ਕੋ ਆਖੈ ਆਪਣਾ, ਸਾਰੇ ਕਹਿੰਦੇ ਸਾਡਾ ਹੀ ਹੈ। ਅੱਗੇ ਸਵਾਲ ਕਰਦੇ ਨੇ, ਮਹਾਰਾਜ ਕਹਿੰਦੇ ਸਭ ਕੋ ਆਖੇ ਆਪਣਾ ਜਿਸ ਨਾਹੀ ਸੋ ਚੁਣ ਕੱਢੀਐ। ਸਾਨੂੰ ਚੁਣ ਕੇ ਲੱਭ ਕੇ ਇੱਕ ਵੀ ਬੰਦਾ ਦਿਖਾ ਦਿਓ ਜਿਹੜਾ ਕਹਿੰਦਾ ਹੋਵੇ ਰੱਬ ਮੇਰਾ ਨਹੀਂ ਹੈ। ਗੱਜ ਕੇ ਆਖੋ ਸਤਨਾਮ। ਕਹਿੰਦੇ ਇੱਕ ਵੀ ਲੱਭ ਲਓ ਦੁਨੀਆ ਚੋਂ ਜਿਹੜਾ ਕਹੇ ਰੱਬ ਮੇਰਾ ਨਹੀਂ, ਸਾਰੇ ਕਹਿਣਗੇ ਮੇਰਾ ਹੈ, ਮੇਰਾ ਹੈ। ਇਸੇ ਕਰਕੇ ਗੁਰੂ ਨਾਨਕ ਨੂੰ ਦੁਨੀਆ ਮੰਨਦੀ ਸੀ, ਉਹ ਰੱਬ ਸਨ। ਸਭ ਕਹਿੰਦੇ ਸੀ ਮੇਰਾ ਹੈ, ਮੇਰਾ ਹੈ, ਸਾਡਾ ਹੈ। ਜਿੱਥੇ ਜਾਂਦੇ ਦੁਨੀਆ ਜਾਣਦੀ ਸੀ, ਝੁਕਦੀ ਸੀ, ਨਮਸਕਾਰਾਂ ਕਰਦੇ ਸੀ। ਮਹਾਰਾਜ ਕਹਿੰਦੇ ਮਰਦਾਨਿਆਂ ਡਰ ਨਾ, ਚਲਿਆ ਜਾ ਪਿੰਡ 'ਚ, ਜਿਹੜਾ ਤੈਨੂੰ ਕੋਈ ਕੁਛ ਕਹੇ ਫੜੇ, ਸਾਡਾ ਨਾਂ ਲੈ ਦੀਂ, ਉੱਥੇ ਹੀ ਨਾਂ ਚੱਲੂਗਾ। ਛੋਰ ਦੇ ਸਾਡਾ ਨਾਂ ਲੈਂਦੀ ਸਾਰੇ ਛੱਡ ਦੇਣਗੇ ਤੈਨੂੰ। ਖਾਵੋ ਮਨ ਭਾਵਾ, ਉਦੋਂ ਮਗਰੋਂ ਜਿਹੜਾ ਤੈਨੂੰ ਮਨ ਚੰਗਾ ਲੱਗੇ ਉਹੀ ਖਾ ਲਈਂ, ਜੋ ਪਦਾਰਥ ਚੰਗੇ ਲੱਗਣ ਉਹ ਛਕ ਲਈਂ। ਅਸ ਸੁਨ ਮਰਦਾਨਾ ਹਰਖਾਵਾ। ਇਹ ਬਚਨ ਸੁਣ ਕੇ ਮਰਦਾਨਾ ਖੁਸ਼ ਹੋ ਗਿਆ। ਹੋਰ ਕੀ ਚਾਹੀਦਾ ਸੀ ਵੀ ਪਿੰਡ 'ਚ ਵੀ ਜਾਊਂਗਾ, ਕਿਸੇ ਨੇ ਮੈਨੂੰ ਮਾੜਾ ਵੀ ਨਹੀਂ ਕਹਿਣਾ ਤੇ ਰੱਜਵਾਂ ਭੋਜਨ ਵੀ ਦੇਣਗੇ, ਹੋਰ ਚਾਹੀਦਾ ਕੀ ਸੀ? ਬੜਾ ਖੁਸ਼ ਹੋ ਗਿਆ ਮਰਦਾਨਾ ਜੀ। ਮਨ ਭਾਉਂਦਾ ਉਹਨੂੰ ਗੁਰਮੁਖੋ, ਜਿਹੜੀ ਗੱਲ ਸੀ ਉਹ ਮਿਲ ਗਈ, ਇਹੀ ਤੇ ਉਹ ਚਾਹੁੰਦਾ ਸੀ। ਬੜਾ ਹੀ ਖੁਸ਼ ਹੋਇਆ। ਗਮਨਿਓ ਤੂਰਨ ਨਗਰ ਮਝਾਰੂ, ਗਮਨਿਓ ਨਾਮੇ ਚਲਾ ਗਿਆ, ਤੂਰਨ ਕਹਿੰਦੇ ਛੇਤੀ, ਮਝਾਰੂ ਕਹਿੰਦੇ ਵਿੱਚ। ਉੱਠਿਆ ਮਰਦਾਨਾ ਛੇਤੀ ਛੇਤੀ ਤੁਰ ਕੇ ਨਗਰ ਦੇ ਵਿੱਚ ਪਹੁੰਚ ਗਿਆ। ਜੈ ਚੌਪਰ ਜਿਉ ਚਾਰ ਬਜ਼ਾਰੂ, ਉੱਥੇ ਕਹਿੰਦੇ ਚਾਰ ਬਾਜ਼ਾਰਾਂ ਨੂੰ ਰਾਹ ਜਾਂਦਾ ਹੈ। ਇੱਕ ਚੌਂਕ ਹੈ, ਉੱਥੋਂ ਚਾਰ ਬਾਜ਼ਾਰ ਬਣਦੇ ਨੇ, ਜਿਹਨੂੰ ਆਪਾਂ ਚੁਰਾਹਾ ਕਹਿ ਦਿੰਦੇ ਹਾਂ। ਕਈ ਜਗ੍ਹਾ ਗੋਲ ਚੌਂਕ ਨਾਲ, ਪਹਿਲਾਂ ਗੋਲ ਚੌਂਕ, ਹੁਣ ਸਰਕਾਰ ਨੇ ਉਹ ਜਗ੍ਹਾ ਲਾਈਟਾਂ ਲਾਤੀਆਂ। ਉੱਥੋਂ ਚਾਰ ਰਾਹ ਨਿਕਲਦੇ, ਚਾਰੇ ਪਾਸੇ ਬਾਜ਼ਾਰ ਨੇ। ਉੱਥੇ ਮਰਦਾਨਾ ਹੀ ਜਾ ਖੜੇ। ਤੈਂ ਹਾਟਕ ਕੀ ਹਾਟ ਅਨੇਕਾ, ਉੱਥੇ ਅਨੇਕਾਂ ਤਰ੍ਹਾਂ ਦੀਆਂ ਪਦਾਰਥਾਂ ਦੀਆਂ ਦੁਕਾਨਾਂ ਸਜੀਆਂ ਹੋਈਆਂ ਨੇ। ਜਟੇ ਜੋ ਨਗ ਕੋ ਕਰੈ ਬਬੇਕਾ, ਕਹਿੰਦੇ ਕੋਈ ਗਹਿਣੇ ਬਣਾ ਰਿਹਾ, ਕੋਈ ਨਗ ਜੜ ਰਿਹਾ, ਕੋਈ ਹੋਰ ਸਮਾਨ ਬਣਾ ਰਿਹਾ। ਚੌਪਈ ਜਿਨ ਮੈਂ ਧਰੀ ਮਿਠਾਈ ਰੂਰੀ, ਤੇ ਕੁਝ ਦੁਕਾਨਾਂ ਨੇ ਮਠਿਆਈ ਬਣਾ ਕੇ ਰੱਖੀ ਹੋਈ ਏ। ਕਰਿਓ ਤਿਹਾ ਬੁਲ ਪੂਪਨ ਪੂਰੀ, ਤੇ ਕਿਤੇ ਕੜਾਹ ਪ੍ਰਸ਼ਾਦ ਬਣਾ ਕੇ ਰੱਖਿਆ, ਨਾਲ ਪੂੜੇ, ਨਾਲ ਪੂੜੀਆਂ। ਪੂੜੇ ਉਹ ਨੇ ਜਿਹੜੇ ਭਾਈ ਆਪਾਂ ਤਵੇ ਤੇ ਲਾਹੁੰਦੇ ਹੁੰਦੇ ਆ, ਆਪਾਂ ਅਕਸਰ ਸਾਉਣ ਭਾਦੋਂ ਲਾਉਂਦੇ ਜਾਂ ਮੀਂਹ ਪੈਂਦੇ ਨੇ।